ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਦਸੰਬਰ 2013 ਦਾ ਜੋ ਪੰਜਾਬ ਟੈਟ ਦਾ ਪੇਪਰ ਹੋਇਆ, ਉਹਦਾ ਸਮਾਜਿਕ ਸਿੱਖਿਆ ਦਾ ਪੋਰਸ਼ਨ ਸੋਲਵ ਕਰਾਂਗੇ। ਸਕਰੀਨ ਤੇ ਸਭ ਤੋਂ ਪਹਿਲਾ ਪ੍ਰਸ਼ਨ ਤੁਹਾਡੇ ਸਾਹਮਣੇ ਹੈ, ਭਾਰਤ ਵਿੱਚ ਗੁਜਰਾਤ ਲੂਣ ਦਾ ਸਭ ਤੋਂ ਵੱਡਾ ਉਤਪਾਦਕ ਹੈ ਕਿਉਂ? ਜਿਹੜਾ ਗੁਜਰਾਤ ਹੈ, ਇਹ ਦੁਨੀਆ ਦਾ ਤੀਸਰਾ ਸਭ ਤੋਂ ਵੱਡਾ ਲੂਣ ਦਾ ਉਤਪਾਦਕ ਹੈ। ਭਾਰਤ ਦਾ ਲਗਭਗ 76% ਲੂਣ ਗੁਜਰਾਤ ਦੇ ਵਿੱਚ ਹੀ ਉਤਪਾਦਨ ਹੁੰਦਾ ਹੈ, ਕਿਉਂਕਿ ਗੁਜਰਾਤ ਦੇ ਵਿੱਚ ਇੱਕ ਲੰਮਾ ਸਮੁੰਦਰੀ ਕੰਢਾ ਹੈ ਤੇ ਘੱਟ ਡੂੰਘਾ ਸਮੁੰਦਰ ਹੈ, ਜਿਸ ਕਾਰਨ ਸੂਰਜ ਦੀ ਗਰਮੀ ਨਾਲ ਪਾਣੀ ਜਲਦੀ ਸੁੱਕ ਜਾਂਦਾ ਹੈ ਤੇ ਲੂਣ ਬਣ ਜਾਂਦਾ ਹੈ। ਡੀ ਆਪਸ਼ਨ ਬਿਲਕੁਲ ਸਹੀ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, 2001 ਦੀ ਮਰਦਮਸ਼ੁਮਾਰੀ ਅਨੁਸਾਰ ਕਿਸ ਰਾਜ ਦੀ ਆਬਾਦੀ ਦੀ ਘਣਤਾ ਲੜੀਵਾਰ ਸਭ ਤੋਂ ਘੱਟ ਅਤੇ ਸਭ ਤੋਂ ਜ਼ਿਆਦਾ ਸੀ? ਜਨਗਣਨਾ ਲਗਭਗ ਹਰ 10 ਸਾਲ ਬਾਅਦ ਹੁੰਦੀ ਹੈ। 2001 ਦੇ ਵਿੱਚ ਹੋਈ ਸੀ, ਉਸ ਤੋਂ ਬਾਅਦ 2011 'ਚ ਹੋਈ ਸੀ। ਇਸ ਵਾਰ ਜਨਗਣਨਾ ਅਜੇ ਨਹੀਂ ਹੋਈ। 2001 ਦੀ ਮਰਦਮਸ਼ੁਮਾਰੀ ਅਨੁਸਾਰ ਜਿਹੜਾ ਅਰੁਣਾਚਲ ਪ੍ਰਦੇਸ਼ ਸੀ, ਉਹ ਪਹਾੜੀ ਇਲਾਕਾ ਸੀ ਜਿੱਥੇ ਬਹੁਤ ਘੱਟ ਲੋਕ ਰਹਿੰਦੇ ਸਨ, ਉੱਥੇ ਆਬਾਦੀ ਦੀ ਘਣਤਾ ਸਭ ਤੋਂ ਘੱਟ ਸੀ, ਜਦਕਿ ਪੱਛਮੀ ਬੰਗਾਲ ਜਿਹੜਾ ਸੀ ਉਪਜਾਊ ਇਲਾਕਾ ਸੀ ਤੇ ਉੱਥੇ ਜ਼ਿਆਦਾ ਲੋਕ ਰਹਿੰਦੇ ਸਨ, ਉੱਥੇ ਆਬਾਦੀ ਦੀ ਘਣਤਾ ਸਭ ਤੋਂ ਵੱਧ ਸੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ, ਭੌਤਿਕੀ ਅਤੇ ਮਾਨਵੀ ਭੂਗੋਲ ਦੇ ਇਕੱਠੇ ਅਧਿਐਨ ਨੂੰ ਕੀ ਆਖਦੇ ਹਨ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਇਹਨਾਂ ਨੂੰ ਕਿਹਾ ਜਾਂਦਾ ਹੈ ਜੀ ਵਾਤਾਵਰਣ ਭੂਗੋਲ। ਇਹ ਮਨੁੱਖਾਂ ਅਤੇ ਉਹਨਾਂ ਦੇ ਵਾਤਾਵਰਣ ਵਿਚਕਾਰਲਾ ਸੰਬੰਧਾਂ ਦੀ ਪੜਚੋਲ ਕਰਦਾ ਹੈ। ਬੀ ਆਪਸ਼ਨ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ, ਨਿਆਂ ਸੰਬੰਧੀ ਨਿਰੀਖਣ ਜ਼ਰੂਰੀ ਹੈ। ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਇਹ ਜਿਹੜਾ ਇਹਦਾ ਸਹੀ ਆਪਸ਼ਨ ਹੈ, ਉਪਰੋਕਤ ਸਾਰਿਆਂ ਲਈ। ਨਿਆਇਕ ਸਮੀਖਿਆ ਸੰਵਿਧਾਨ ਦੀ ਸਰਵ ਉੱਚਤਾ, ਸੰਘੀ ਸੰਤੁਲਨ ਅਤੇ ਮੌਲਿਕ ਅਧਿਕਾਰਾਂ ਦੀ ਰਾਖੀ ਲਈ ਜ਼ਰੂਰੀ ਹੈ। ਡੀ ਆਪਸ਼ਨ ਇਸ ਸਵਾਲ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ, ਪ੍ਰਸਤਾਵਨਾ ਨੂੰ ਸੋਧਿਆ ਜਾ ਸਕਦਾ ਹੈ, ਇਹ ਪ੍ਰਸ਼ਨ ਉਠਾਇਆ ਗਿਆ। ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਇਹ ਪ੍ਰਸ਼ਨ ਉਠਾਇਆ ਗਿਆ ਜੀ? ਜਿਹੜੇ ਦੋ ਕੇਸ ਸਨ, ਕੇਸ਼ਵਾਨੰਦ ਭਾਰਤੀ ਅਤੇ ਬੇਰੂਬਾਰੀ ਕੇਸ, ਇਹਨਾਂ ਦੋਨਾਂ ਦੇ ਵਿੱਚ ਸੁਪਰੀਮ ਕੋਰਟ ਨੇ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਸੋਧ ਦੀ ਸ਼ਕਤੀ ਬਾਰੇ ਵਿਚਾਰ ਕੀਤਾ ਸੀ। 1 ਅਤੇ 3 ਦੋਵੇਂ, ਡੀ ਆਪਸ਼ਨ ਬਿਲਕੁਲ ਸਹੀ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਅਜਿਹਾ ਰਾਜ ਹੈ ਜਿਹੜਾ ਲੋਕ ਰਾਏ ਰੈਫਰੈਂਡਮ ਦੁਆਰਾ ਭਾਰਤ ਵਿੱਚ ਸ਼ਾਮਲ ਕੀਤਾ ਗਿਆ? ਆਪਸ਼ਨ ਹਨ ਜੰਮੂ ਅਤੇ ਕਸ਼ਮੀਰ, ਹੈਦਰਾਬਾਦ, ਭੋਪਾਲ ਜਾਂ ਜੂਨਾਗੜ੍ਹ। ਜਿਹੜਾ ਜੂਨਾਗੜ੍ਹ ਹੈ, ਇਹ ਗੁਜਰਾਤ ਦੀ ਇੱਕ ਪ੍ਰਿੰਸਲੀ ਸਟੇਟ ਸੀ। ਇਹ ਭਾਰਤ ਦੇ ਵਿੱਚ ਫਰਵਰੀ 1948 ਨੂੰ ਰੈਫਰੈਂਡਮ ਦੁਆਰਾ ਸ਼ਾਮਲ ਕੀਤਾ ਗਿਆ ਸੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ, ਹੇਠ ਲਿਖੇ ਅਨੁਛੇਦਾਂ ਵਿੱਚੋਂ ਕਿਸ ਨੂੰ ਡਾਕਟਰ ਅੰਬੇਦਕਰ ਨੇ ਬੁਨਿਆਦੀ ਅਧਿਕਾਰਾਂ ਦੀ ਨੀਂਹ ਕਿਹਾ ਗਿਆ ਸੀ? ਆਰਟੀਕਲ 29, ਆਰਟੀਕਲ 32, ਆਰਟੀਕਲ 30 ਜਾਂ ਆਰਟੀਕਲ 28। ਜਿਹੜਾ ਆਰਟੀਕਲ 32 ਹੈ, ਇਹਨੂੰ ਸੰਵਿਧਾਨਕ ਉਪਚਾਰਾਂ ਦਾ ਅਧਿਕਾਰ ਕਿਹਾ ਜਾਂਦਾ ਹੈ। ਇਹਨੂੰ ਡਾਕਟਰ ਅੰਬੇਦਕਰ ਨੇ ਬੁਨਿਆਦੀ ਅਧਿਕਾਰਾਂ ਦੀ ਨੀਂਹ ਕਿਹਾ ਸੀ। ਬੀ ਆਪਸ਼ਨ ਬਿਲਕੁਲ ਸਹੀ ਹੈ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਆਦਿ ਤਾਮਿਲ ਸਾਹਿਤ ਦਾ ਮਹਾਂਕਾਵ ਹੈ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਸਿਲਪਾਦੀਕਰਮ ਅਤੇ ਮਣੀ ਮੇਕਲਾਈ ਇਹ ਦੋਵੇਂ ਪ੍ਰਾਚੀਨ ਤਾਮਿਲ ਸਾਹਿਤ ਦੇ ਮਹੱਤਵਪੂਰਨ ਮਹਾਂਕਾਵ ਹਨ। ਡੀ ਆਪਸ਼ਨ ਬਿਲਕੁਲ ਸਹੀ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ।
ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਨਹੀਂ ਹੈ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਇੱਥੇ ਲਿਖਿਆ ਹੋਇਆ ਹੈ ਕਿ ਇਬਨ ਬਤੂਤਾ ਵੱਲੋਂ ਕਿਤਾਬ ਉਲ ਹਿੰਦ ਲਿਖੀ ਗਈ। ਇਹ ਕਥਨ ਗਲਤ ਹੈ, ਕਿਉਂਕਿ ਕਿਤਾਬ ਉਲ ਹਿੰਦ ਜਿਹੜੀ ਹੈ ਇਹ ਅਲ ਬਰੂਨੀ ਦੁਆਰਾ ਲਿਖੀ ਗਈ ਸੀ। ਬੀ ਆਪਸ਼ਨ ਇੱਥੇ ਸਹੀ ਜਵਾਬ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਅੰਦੋਲਨ ਕੇਰਲਾ ਦੇ ਮੰਦਰਾਂ ਵਿੱਚ ਨਿਮਨ ਜਾਤ ਦੇ ਪ੍ਰਵੇਸ਼ ਕਰਨ ਦੀ ਪਾਬੰਦੀ ਅਤੇ ਛੂਤਛਾਤ ਦੇ ਵਿਰੁੱਧ ਉੱਠਿਆ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਸ਼੍ਰੀ ਨਾਰਾਇਣ ਗੁਰੂ ਦਾ ਇਵਾਜਾ ਅੰਦੋਲਨ ਇਹਦਾ ਸਹੀ ਜਵਾਬ ਹੈ ਜੀ। ਇਹ ਅੰਦੋਲਨ ਸਮਾਜਿਕ ਸਮਾਨਤਾ ਅਤੇ ਛੂਤਛਾਤ ਦੇ ਖਾਤਮੇ ਦੇ ਲਈ ਇਸ ਅੰਦੋਲਨ ਨੇ ਕੰਮ ਕੀਤਾ ਸੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਭਾਰਤ ਦੇ ਰਾਸ਼ਟਰਪਤੀ ਦੀ ਚੋਣ ਦੇ ਵਿਵਾਦ ਦਾ ਮਾਮਲਾ ਕਿਸ ਕੋਲ ਭੇਜਿਆ ਜਾਂਦਾ ਹੈ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਇਹ ਜਿਹੜਾ ਵਿਵਾਦ ਹੈ, ਇਹਨੂੰ ਹੱਲ ਕਰਨ ਦੇ ਲਈ ਸਰਵਉੱਚ ਅਦਾਲਤ ਦੇ ਵਿੱਚ ਮਾਮਲਾ ਭੇਜਿਆ ਜਾਂਦਾ ਹੈ ਜੀ। ਸੀ ਆਪਸ਼ਨ ਬਿਲਕੁਲ ਸਹੀ ਹੈ। ਅੱਗੇ ਹੈ ਜੀ, ਸੰਵਿਧਾਨ ਦੇ ਕਿਹੜੇ ਅਧਿਕਾਰ ਨੂੰ ਡਾਕਟਰ ਅੰਬੇਦਕਰ ਨੇ ਸੰਵਿਧਾਨ ਦਾ ਦਿਲ ਅਤੇ ਰੂਹ ਮੰਨਿਆ ਹੈ? ਡਾਕਟਰ ਅੰਬੇਦਕਰ ਨੇ ਸੰਵਿਧਾਨ ਦੀ ਧਾਰਾ 32, ਜੋ ਕਿ ਸੰਵਿਧਾਨਕ ਉਪਚਾਰਾਂ ਦਾ ਅਧਿਕਾਰ ਦਿੰਦੀ ਹੈ, ਨੂੰ ਸੰਵਿਧਾਨ ਦਾ ਦਿਲ ਅਤੇ ਆਤਮਾ ਕਿਹਾ ਹੈ, ਕਿਉਂਕਿ ਇਹ ਨਾਗਰਿਕਾਂ ਨੂੰ ਆਪਣੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੋਣ ਤੇ ਅਦਾਲਤ ਜਾਣ ਦਾ ਅਧਿਕਾਰ ਦਿੰਦੀ ਹੈ। ਸੀ ਆਪਸ਼ਨ ਬਿਲਕੁਲ ਸਹੀ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਅਨੁਛੇਦ ਘੱਟ ਗਿਣਤੀਆਂ ਦੇ ਹਿੱਤਾਂ ਦੀ ਰੱਖਿਆ ਦਾ ਮਸਲਾ ਸਾਹਮਣੇ ਲਿਆਉਂਦਾ ਹੈ? ਆਪਸ਼ਨ ਹਨ 14, 29, 32 ਜਾਂ 19। ਧਾਰਾ 29 ਘੱਟ ਗਿਣਤੀਆਂ ਨੂੰ ਆਪਣੀ ਭਾਸ਼ਾ, ਲਿਪੀ ਅਤੇ ਸੱਭਿਆਚਾਰ ਨੂੰ ਸੁਰੱਖਿਅਤ ਰੱਖਣ ਦਾ ਅਧਿਕਾਰ ਦਿੰਦੀ ਹੈ। ਬੀ ਆਪਸ਼ਨ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਬਿੱਲ ਸਿੱਧਾ ਹੀ ਰਾਜ ਸਭਾ ਵਿੱਚ ਪੇਸ਼ ਨਹੀਂ ਕੀਤਾ ਜਾ ਸਕਦਾ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਇਹਦਾ ਸਹੀ ਜਵਾਬ ਹੈ ਜੀ ਏ, ਧਨ ਬਿੱਲ। ਧਨ ਬਿੱਲ ਸਿਰਫ ਲੋਕ ਸਭਾ ਵਿੱਚ ਹੀ ਪੇਸ਼ ਕੀਤਾ ਜਾ ਸਕਦਾ ਹੈ। ਇਹ ਭਾਰਤੀ ਸੰਵਿਧਾਨ ਦੀ ਵਿਸ਼ੇਸ਼ ਵਿਵਸਥਾ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਹੇਠ ਲਿਖਿਆਂ ਵਿੱਚੋਂ ਖੋਰ ਦਾ ਕਿਹੜਾ ਪ੍ਰਕਾਰ ਚੰਬਲ ਘਾਟੀ ਦਾ ਨਿਰਮਾਣ ਕਰਨ ਲਈ ਜ਼ਿੰਮੇਵਾਰ ਹੈ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਜਿਹੜਾ ਚੰਬਲ ਘਾਟੀ ਦਾ ਨਿਰਮਾਣ ਹੈ, ਇਹ ਗਲੀ ਨਾਮਕ ਖੋਰ ਪ੍ਰਕਿਰਿਆ ਦੁਆਰਾ ਹੋਇਆ ਹੈ। ਇਸ ਦੇ ਵਿੱਚ ਪਾਣੀ ਦੀ ਤੇਜ਼ ਧਾਰਾ ਜ਼ਮੀਨ ਨੂੰ ਕੱਟ ਕੇ ਡੂੰਘੀਆਂ ਖੱਡਾਂ ਬਣਾ ਦਿੰਦੀ ਹੈ। ਡੀ ਆਪਸ਼ਨ ਬਿਲਕੁਲ ਸਹੀ ਹੈ ਜੀ। ਹੇਠ ਲਿਖਿਆਂ ਵਿੱਚੋਂ ਕਿਹੜੇ ਕਥਨ ਦਰੁਸਤ ਹਨ? 1, 2, 3 ਅਤੇ 4, ਸਾਨੂੰ ਚਾਰ ਕਥਨ ਦਿੱਤੇ ਗਏ ਨੇ। ਇਹ ਚਾਰੇ ਦੇ ਚਾਰੇ ਹੀ ਦਰੁਸਤ ਹਨ, ਕਿਉਂਕਿ ਜਵਾਰ ਭਾਟਾ ਜਹਾਜ਼ਰਾਨੀ, ਮੱਛੀ ਫੜਨ, ਬੰਦਰਗਾਹਾਂ ਦੀ ਸਫਾਈ ਅਤੇ ਜਹਾਜ਼ਾਂ ਨੂੰ ਬੰਦਰਗਾਹਾਂ ਵਿੱਚ ਲਿਆਉਣ ਲਿਜਾਣ ਵਿੱਚ ਮਦਦ ਕਰਦਾ ਹੈ। ਕੰਡਲਾ ਅਤੇ ਡਾਇਮੰਡ ਹੀ ਜਵਾਰ ਨਾਲ ਸੰਬੰਧਿਤ ਬੰਦਰਗਾਹਾਂ ਹਨ। ਡੀ ਆਪਸ਼ਨ ਬਿਲਕੁਲ ਸਹੀ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ। ਇਹਨਾਂ ਵਿੱਚੋਂ ਕਿਹੜਾ ਸੰਵਿਧਾਨ ਦਾ ਅੰਗ ਨਹੀਂ ਹੈ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਡੀ ਆਪਸ਼ਨ ਜਿਹੜਾ ਯੋਜਨਾ ਕਮਿਸ਼ਨ ਹੈ, ਇਹ ਇੱਕ ਗੈਰ ਸੰਵਿਧਾਨਕ ਸੰਸਥਾ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ। ਪਬਲਿਕ ਕਾਰਪੋਰੇਸ਼ਨ ਦਾ ਨਿਰਮਾਣ ਹੋਇਆ ਹੈ। ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਜਿਹੜਾ ਪਬਲਿਕ ਕਾਰਪੋਰੇਸ਼ਨ ਹੈ, ਇਹਦਾ ਨਿਰਮਾਣ ਵਿੱਤ ਸੰਬੰਧੀ ਕਾਰਜਾਂ ਲਈ ਹੋਇਆ ਸੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ।
ਹੇਠ ਲਿਖਿਆਂ ਚੋਂ ਰਾਜ ਦੀ ਨੀਤੀ ਨਿਰਦੇਸ਼ਕ ਤੱਤਾਂ ਦਾ ਕਿਹੜਾ ਅਨੁਛੇਦ ਅੰਤਰਰਾਸ਼ਟਰੀ ਅਮਨ ਅਤੇ ਸੁਰੱਖਿਆ ਵਧਾਉਣ ਨਾਲ ਸੰਬੰਧਿਤ ਹੈ? ਆਰਟੀਕਲ 51, ਇਹ ਰਾਜ ਨੂੰ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਲਈ ਨਿਰਦੇਸ਼ ਦਿੰਦੀ ਹੈ। ਇਹ ਆਪਸ਼ਨ ਬਿਲਕੁਲ ਸਹੀ ਹੈ। ਅੱਗੇ ਪ੍ਰਸ਼ਨ ਦੇਖਦੇ ਹਾਂ ਜੀ। ਲੋਕਤੰਤਰ ਦੋ ਪ੍ਰਕਾਰ ਦਾ ਹੁੰਦਾ ਹੈ, ਪ੍ਰਤੱਖ ਅਤੇ ਅਪਰਤੱਖ। ਮੁੱਖ ਪ੍ਰਤੱਖ ਲੋਕਤੰਤਰਕ ਉਪਕਰਨ ਦੱਸਣੇ ਨੇ ਕਿਹੜੇ ਨੇ? ਦੇਖੋ, ਜਿਹੜੇ ਡਾਇਰੈਕਟ ਡੈਮੋਕ੍ਰੇਸੀ ਹੈ ਉਹਦੇ ਵਿੱਚ ਚਾਰ ਡਿਵਾਈਸਸ ਹੁੰਦੇ ਨੇ। ਉਹਦੇ ਵਿੱਚ ਇੱਕ ਰੈਫਰੈਂਡਮ, ਇਨੀਸ਼ੀਏਟਿਵ, ਰਿਕਾਲ ਤੇ ਪਲੈਬਿਸਿਟ ਹੁੰਦੇ ਹਨ। ਲੋਕਮਤ ਵੀ ਉਹਦੇ ਵਿੱਚੋਂ ਇੱਕ ਹੈ। ਬੀ ਆਪਸ਼ਨ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਬਸਤੀਵਾਦੀ ਭਾਰਤ ਦੇ ਕਬੀਲਿਆਂ ਦਾ ਅੰਦੋਲਨ ਦੂਜੇ ਫਿਰਕਿਆਂ ਦੇ ਅੰਦੋਲਨ ਨਾਲੋਂ ਵੱਖਰਾ ਸੀ ਕਿਉਂਕਿ ਉਹ ਬਹੁਤ। ਜਿਹੜਾ ਕਬਾਇਲੀ ਅੰਦੋਲਨ ਹੈ, ਇਹ ਆਮ ਤੌਰ 'ਤੇ ਸਥਾਨਕ ਮੁੱਦਿਆਂ ਅਤੇ ਆਗੂਆਂ 'ਤੇ ਕੇਂਦਰਿਤ ਹੁੰਦੇ ਹਨ, ਜਿਸ ਕਾਰਨ ਉਹ ਘੱਟ ਸੰਗਠਿਤ ਅਤੇ ਵਧੇਰੇ ਬੇਤਰਤੀਬੇ ਸਨ। ਡੀ ਆਪਸ਼ਨ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਹੈ ਜੀ, 5 ਸਾਲਾ ਯੋਜਨਾ ਨੂੰ ਅੰਤਮ ਪ੍ਰਵਾਨਗੀ ਕੌਣ ਦਿੰਦਾ ਹੈ? ਰਾਸ਼ਟਰੀ ਵਿਕਾਸ ਪਰਿਸ਼ਦ ਜਿਹੜਾ ਹੈ, ਉਹ 5 ਸਾਲਾ ਯੋਜਨਾ ਨੂੰ ਅੰਤਮ ਪ੍ਰਵਾਨਗੀ ਦਿੰਦਾ। ਡੀ ਆਪਸ਼ਨ ਬਿਲਕੁਲ ਸਹੀ ਹੈ। ਅੱਗੇ ਹੈ, ਭਾਰਤ ਦੇ ਉਪ ਰਾਸ਼ਟਰਪਤੀ ਨੂੰ ਹਟਾਉਣ ਲਈ ਮਤਾ ਪੇਸ਼ ਕੀਤਾ ਜਾਂਦਾ ਹੈ। ਇਹਦਾ ਸਹੀ ਜਵਾਬ ਹੈ ਜੀ, ਰਾਜ ਸਭਾ ਵਿੱਚ ਉਪ ਰਾਸ਼ਟਰਪਤੀ ਨੂੰ ਹਟਾਉਣ ਦਾ ਮਤਾ ਪੇਸ਼ ਕੀਤਾ ਜਾਂਦਾ ਹੈ। ਅੱਗੇ ਪ੍ਰਸ਼ਨ ਹੈ ਜੀ, ਬਲਵੰਤ ਰਾਏ ਮਹਿਤਾ ਕਮੇਟੀ ਸੰਬੰਧਿਤ ਸੀ। ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਬਲਵੰਤ ਰਾਏ ਮਹਿਤਾ ਕਮੇਟੀ ਨੇ ਪੰਚਾਇਤੀ ਰਾਜ ਸੰਸਥਾਵਾਂ ਨੂੰ ਤਿੰਨ ਪੱਧਰੀ ਬਣਤਰ ਦੇਣ ਦੀ ਸਿਫਾਰਸ਼ ਕੀਤੀ ਸੀ, ਜੋ ਕਿ ਸਮੁਦਾਇਕ ਵਿਕਾਸ ਪ੍ਰੋਗਰਾਮਾਂ ਨੂੰ ਲਾਗੂ ਕਰਨ ਲਈ ਜ਼ਰੂਰੀ ਸੀ। ਡੀ ਆਪਸ਼ਨ ਬਿਲਕੁਲ ਸਹੀ ਹੈ ਜੀ।
ਹੇਠ ਲਿਖਿਆਂ ਵਿੱਚੋਂ ਕਿਹੜਾ?
ਅਗਲਾ ਪ੍ਰਸ਼ਨ ਹੈ ਜੀ, ਇੰਡੋ ਯੂਰਪੀਅਨ ਆਰੀਅਨ ਦੇ ਮੂਲ ਵਸਨੀਕਾਂ ਦੀ ਥਾਂ ਮੰਨੀ ਜਾਂਦੀ ਹੈ। ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਇਤਿਹਾਸਕ ਅਤੇ ਭਾਸ਼ਾਈ ਸਬੂਤਾਂ ਦੇ ਆਧਾਰ ਤੇ ਇਹ ਮੰਨਿਆ ਜਾਂਦਾ ਹੈ ਕਿ ਇੰਡੋ ਯੂਰਪੀਅਨ ਆਰੀਅਨ ਲੋਕ ਦੱਖਣੀ ਰੂਸ ਅਤੇ ਮੱਧ ਏਸ਼ੀਆ ਤੋਂ ਆਏ ਸਨ। ਸੀ ਆਪਸ਼ਨ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਵੈਦਿਕ ਕਾਲ ਵਿੱਚ ਪਾਨੀ ਅਖਵਾਏ ਜਾਣ ਵਾਲੇ ਲੋਕ ਉਹ ਸਨ। ਵੈਦਿਕ ਕਾਲ ਦੇ ਵਿੱਚ ਪਾਨੀ ਉਹ ਲੋਕ ਸਨ ਜੋ ਵਪਾਰਕ ਮਾਰਗਾਂ ਅਤੇ ਵਪਾਰ ਨੂੰ ਨਿਯੰਤਰਿਤ ਕਰਦੇ ਸਨ। ਇਹ ਆਪਸ਼ਨ ਬਿਲਕੁਲ ਸਹੀ ਹੈ। ਅੱਗੇ ਹੈ ਜੀ, ਵੈਦਿਕ ਕਾਲ ਵਿੱਚ ਰਾਜਿਆਂ ਦੁਆਰਾ ਲੋਕਾਂ ਤੋਂ ਇਕੱਠੇ ਕੀਤੇ ਗਏ ਕਰ ਨੂੰ ਕਿਹਾ ਜਾਂਦਾ ਸੀ। ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਨੇ। ਵੈਦਿਕ ਕਾਲ ਵਿੱਚ ਰਾਜਿਆਂ ਦੁਆਰਾ ਲੋਕਾਂ ਤੋਂ ਇਕੱਠੇ ਕੀਤੇ ਕਰ ਨੂੰ ਬਾਲੀ ਕਿਹਾ ਜਾਂਦਾ ਸੀ। ਇਹ ਆਪਸ਼ਨ ਬਿਲਕੁਲ ਸਹੀ ਹੈ। ਅੱਗੇ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਉੱਤਰ ਵੈਦਿਕ ਕਾਲ ਦੀ ਇੱਕ ਮਹੱਤਵਪੂਰਨ ਸਲਤਨਤ ਨਹੀਂ ਸੀ? ਹਾਂਜੀ, ਦਿੱਤੇ ਹੋਏ ਆਪਸ਼ਨਾਂ ਦੇ ਵਿੱਚੋਂ ਗੰਧਾਰ ਜਿਹੜੀ ਹੈ ਉੱਤਰ ਵੈਦਿਕ ਕਾਲ ਦੀ ਮਹੱਤਵਪੂਰਨ ਸਲਤਨਤ ਨਹੀਂ ਹੈ। ਅੱਗੇ ਦੇਖਦੇ ਹਾਂ ਜੀ, 1915 ਵਿੱਚ ਖੋਜ ਕੀਤੇ ਗਏ ਪੁਰਾਲੇਖ ਕਿਹੜੇ ਹਨ ਜੋ ਇਹ ਉਲੇਖ ਕਰਦੇ ਹਨ ਕਿ ਰਾਜਾ ਅਸ਼ੋਕਾ ਪ੍ਰਿਯਦਰਸ਼ੀ ਉਸ ਦਾ ਲੇਖਕ ਹੈ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। 1915 ਦੇ ਵਿੱਚ ਮਾਸਕੀ, ਰਾਇਚੂਰ ਜ਼ਿਲ੍ਹਾ, ਕਰਨਾਟਕ ਵਿੱਚ ਖੋਜੇ ਗਏ ਪੁਰਾਲੇਖਾਂ ਵਿੱਚ ਰਾਜਾ ਅਸ਼ੋਕਾ ਦਾ ਨਾਮ ਅਸ਼ੋਕਾ ਪ੍ਰਿਯਦਰਸ਼ੀ ਉਸ ਦਾ ਲੇਖਕ ਹੈ ਲਿਖਿਆ ਮਿਲਿਆ ਹੈ। ਸੀ ਆਪਸ਼ਨ ਬਿਲਕੁਲ ਸਹੀ ਹੈ ਜੀ। ਅੱਗੇ ਵਧਦੇ ਹਾਂ ਜੀ। ਗੁੱਦਾ ਅਤੇ ਕਾਗਜ਼ ਉਦਯੋਗ ਆਧਾਰਿਤ ਹਨ। ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਗੁੱਦਾ ਅਤੇ ਕਾਗਜ਼ ਇਹ ਦੋਨੋਂ ਉਦਯੋਗ ਜਿਹੜੇ ਨੇ, ਇਹ ਜੰਗਲਾਂ ਤੋਂ ਕੱਚਾ ਮਾਲ ਪ੍ਰਾਪਤ ਕਰਦੇ ਨੇ।
ਤੇ ਬੀ ਆਪਸ਼ਨ ਬਿਲਕੁਲ ਸਹੀ ਹੈ ਜੀ। ਅੱਗੇ ਹੈ ਜੀ, ਭੂਗੋਲਿਕ ਉੱਤਰੀ ਧਰੁਵ ਅਤੇ ਭੂਗੋਲਿਕ ਦੱਖਣੀ ਧਰੁਵ ਦੋਵਾਂ ਤੋਂ ਕਿਹੜੀ ਸੰਦਰਭ ਰੇਖਾ ਲੰਘਦੀ ਹੈ? ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। 0 ਡਿਗਰੀ ਲੌਂਗੀਟਿਊਡ, ਜਿਸ ਨੂੰ ਪ੍ਰਾਈਮ ਮੈਰੀਡੀਅਨ ਵੀ ਕਿਹਾ ਜਾਂਦਾ ਹੈ, ਭੂਗੋਲਿਕ ਉੱਤਰੀ ਧਰੁਵ ਅਤੇ ਭੂਗੋਲਿਕ ਦੱਖਣੀ ਧਰੁਵ ਦੋਵਾਂ ਤੋਂ ਲੰਘਦੀ ਹੈ। ਅੱਗੇ ਵਧਦੇ ਹਾਂ ਜੀ। ਲੂੰ ਉਦਾਹਰਨ ਹੈ। ਸਕਰੀਨ ਤੇ ਦਿੱਤੇ ਹੋਏ ਆਪਸ਼ਨ ਤੁਸੀਂ ਪੜ੍ਹ ਸਕਦੇ ਹੋ। ਲੂੰ ਜਿਹੜੀ ਹੈ ਇੱਕ ਖੁਸ਼ਕ ਸਥਾਨਕ ਪੌਣ ਹੈ ਜੋ ਗਰਮੀਆਂ ਵਿੱਚ ਉੱਤਰੀ ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਚੱਲਦੀ ਹੈ। ਇਹ ਆਪਸ਼ਨ ਬਿਲਕੁਲ ਸਹੀ ਹੈ। ਅੱਗੇ ਹੈ ਜੀ, ਭੂਮੀ ਪੌਣ ਕਾਰਨ ਹੈ, ਲੈਂਡ ਬਰੀਜ ਦੱਸਣਾ ਹੈ ਇਹ ਕਿੱਥੇ ਚੱਲਦੀ ਹੈ ਜੀ। ਲੈਂਡ ਬਰੀਜ ਜਿਹੜੀ ਹੈ ਇਹ ਤਟਵਰਤੀ ਖੇਤਰਾਂ ਦੇ ਵਿੱਚ ਚੱਲਦੀ ਹੈ। ਬੀ ਆਪਸ਼ਨ ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਹੈ ਜੀ, ਧਰਤੀ ਦੀ ਗਰਮਾਹਟ ਤੋਂ ਪ੍ਰਾਪਤ ਕੀਤੀ ਊਰਜਾ ਨੂੰ ਕੀ ਕਿਹਾ ਜਾਂਦਾ ਹੈ? ਧਰਤੀ ਦੀ ਗਰਮਾਹਟ ਤੋਂ ਪ੍ਰਾਪਤ ਕੀਤੀ ਊਰਜਾ ਨੂੰ ਕਿਹਾ ਜਾਂਦਾ ਹੈ ਜੀ ਭੂਤਾਪ ਊਰਜਾ। ਬੀ ਆਪਸ਼ਨ ਬਿਲਕੁਲ ਸਹੀ ਹੈ। ਅੱਗੇ ਵਧਦੇ ਹਾਂ ਜੀ। ਸੂਚੀ 1 ਅਤੇ ਸੂਚੀ 2 ਨੂੰ ਅਸੀਂ ਮਿਲਾਉਣਾ ਹੈ। ਸੂਚੀ 1 ਦੇ ਵਿੱਚ ਗ੍ਰਹਿਾਂ ਦੇ ਲੱਛਣ ਦਿੱਤੇ ਗਏ ਨੇ ਤੇ ਸੂਚੀ 2 ਦੇ ਵਿੱਚ ਗ੍ਰਹਿਾਂ ਦੇ ਨਾਂ ਲਿਖੇ ਗਏ ਨੇ। ਆਪਾਂ ਇਹਦਾ ਸਿੱਧਾ ਆਨਸਰ ਬੋਲਦੇ ਹਾਂ ਜੀ। ਸੌਰ ਮੰਡਲ ਦਾ ਸਭ ਤੋਂ ਛੋਟਾ ਗ੍ਰਹਿ ਹੈ ਜੀ ਬੁੱਧ। ਸੌਰ ਮੰਡਲ ਦਾ ਸਭ ਤੋਂ ਵੱਡਾ ਗ੍ਰਹਿ ਬ੍ਰਹਿਸਪਤੀ ਹੈ। ਸੂਰਜ ਵੱਲੋਂ ਗਿਣਦੇ ਹੋਏ ਸੌਰ ਮੰਡਲ ਦਾ ਦੂਜਾ ਗ੍ਰਹਿ ਜਿਹੜਾ ਹੈ ਉਹ ਸ਼ੁੱਕਰ ਹੈ ਤੇ ਸੂਰਜ ਦੇ ਸਭ ਤੋਂ ਨੇੜੇ ਜਿਹੜਾ ਹੈ ਉਹ ਬੁੱਧ ਗ੍ਰਹਿ ਹੈ ਜੀ। ਅੱਗੇ ਵਧਦੇ ਹਾਂ ਜੀ। ਵੀਡੀਓ ਥੋੜ੍ਹੀ ਲੰਬੀ ਹੋ ਰਹੀ ਹੈ। ਇਹ 127 ਤੋਂ ਲੈ ਕੇ 150 ਤੱਕ ਜਿਹੜੇ ਕੁਐਸਚਨ ਨੇ ਮੈਂ ਅਗਲੀ ਵੀਡੀਓ ਦੇ ਵਿੱਚ ਪਾ ਦਾਂਗਾ। ਤਦ ਤੱਕ ਦੇ ਲਈ ਤੁਸੀਂ ਇਹ ਵੀਡੀਓ ਨੂੰ ਦੇਖੋ। All the best, thank you.